ਸਵੇਰੇ ਅੰਮ੍ਰਿਤ ਵੇਲੇ ਮੈਂ ਠੰਡੇ ਬੁਰਜ ਗਿਆ ਤੇ ਠੰਡੇ ਬੁਰਜ ਬੜੀ ਪ੍ਰੀਤ ਨਾਲ ਸਾਡਾ ਵੀਰ ਸੇਵਾ ਨਿਭਾਉਂਦਾ ਭਾਈ ਕਾਬਲ ਸਿੰਘ, ਬੜਾ ਸਮਰਪਿਤ ਆ ਮਾਂ ਗੁਜਰੀ ਜੀ ਨੂੰ ਠੰਡੇ ਬੁਰਜ ਨੂੰ। ਸਾਰੇ ਵੀਰ ਚੰਗੇ ਗੁਰਮੁਖੋ, ਉਹਨਾਂ ਚੰਗਿਆਂ ਦੇ ਚਰਨਾਂ 'ਚ ਮੈਂ ਅਰਦਾਸ ਕਰਦਾ ਗੁਰੂ ਉਹਨਾਂ ਦੇ ਚਰਨਾਂ ਦੀ ਧੂੜ ਵਰਗਾ ਮੈਨੂੰ ਵੀ ਬਣਾ ਦੇ। ਬੜੇ ਪ੍ਰੇਮ ਨਾਲ ਸੇਵਾ ਕਰਦਾ ਤੇ ਉਹ ਬੜੀ ਤਿਆਰੀ ਕਰ ਰਿਹਾ ਸੀ। ਤੇ ਮੈਂ ਉਹਨੂੰ ਪੁੱਛਿਆ ਵੀ ਬੜੀ ਤਿਆਰੀ ਕਰ ਰਿਹਾ ਬਈ, ਸਿਰ ਸਿਰ ਲੱਗਿਆ ਹੋਇਆ ਸੀ ਹਰ ਚੀਜ਼ ਨੂੰ ਸੈੱਟ ਕਰਨ, ਤਿਆਰੀ ਹੋ ਰਹੀ ਹੈ ਨਾ ਸਾਰੀ, ਕੋਈ ਫੁੱਲ ਲਾ ਰਿਹਾ, ਕੋਈ ਕੁਛ ਕਰ ਰਿਹਾ। ਤੇ ਮੈਂ ਉਹਨੂੰ ਪੁੱਛਿਆ ਸਵੇਰੇ ਤੜਕੇ, ਕੋਈ ਸ਼ਬਦ ਨਹੀਂ ਹੋਰ ਬੋਲੇ, ਮੈਂ ਬੜਾ ਰੁੱਝਿਆ ਹੋਇਆ। ਉਹ ਕਹਿੰਦਾ ਹਾਂ, ਕਹਿੰਦਾ ਬਸ ਅੱਜ ਦੀ ਰਾਤ ਹੈ, ਕੱਲ੍ਹ ਨੂੰ ਮਾਂ ਗੁਜਰੀ ਜੀ ਤੇ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਨੇ ਇੱਥੇ ਆ ਜਾਣਾ ਨਾ ਸਾਡੇ ਕੋਲ ਠੰਡੇ ਬੁਰਜ। ਬਸ ਆਹ ਪ੍ਰਤੀਤ ਅੱਜ ਆ ਗਏ ਨੇ ਤੇ ਅਸੀਂ ਵੀ ਇੱਥੇ ਹਾਂ, ਕੱਲ੍ਹ ਅਸੀਂ ਉੱਥੇ ਬੈਠਣਾ ਹੈ, ਮਾਂ ਜੀ ਨੇ ਉੱਥੇ ਪਹੁੰਚ ਜਾਣਾ ਤੇ ਫਿਰ ਸਾਡੀਆਂ ਜਦੋਂ ਅੱਖਾਂ ਖੁੱਲੀਆਂ ਨਾ ਤੇ ਫਿਰ ਸਾਨੂੰ ਪਤਾ ਲੱਗਣਾ ਉਹ ਸਾਰੀ ਜਗ੍ਹਾ ਤੇ ਹਨ, ਉਹ ਸਦਾ ਸਾਡੇ ਨਾਲ ਖੜੇ ਨੇ, ਕਦੀ ਸਾਡੇ ਤੋਂ ਦੂਰ ਨਹੀਂ ਹਨ। ਬਸ ਪ੍ਰਤੀਤ ਲੈ ਕੇ ਆ, ਪ੍ਰਤੀਤ ਲੈ ਕੇ ਆ, ਫਿਰ ਜ਼ਾਹਰ ਜ਼ਹੂਰ ਹਾਜ਼ਰ ਹਜ਼ੂਰ ਵਰਤਦੇ ਵੇਖੇਗਾ ਤੂੰ।